ਥਾਲ ਵਿਚਿ ਤਿੰਨਿ ਵਸਤੂ ਪਈਓ ਸਤੁ ਸੰਤੋਖੁ ਵੀਚਾਰੋ। ਇਹ ਤਿੰਨ ਚੀਜ਼ਾਂ ਅਸੀਂ ਗੁਰੂ ਸਾਹਿਬ ਤੋਂ ਲੈਣੀਆਂ ਨੇ। ਇੱਕ ਸਤ, ਲੈਣ ਦੇਣ ਚੰਗਾ ਰੱਖਣਾ, ਕਿਸੇ ਦਾ ਹੱਕ ਨਹੀਂ ਮਾਰਨਾ, ਦੂਜੇ ਦਾ ਭਲਾ ਸੋਚਣਾ। ਸੰਤੋਖ ਦਾ ਅਰਥ ਹੈ ਜੋ ਕੁਝ ਪਰਮਾਤਮਾ ਨੇ ਦਿੱਤਾ ਹੈ ਉਹਦੇ ਵਿੱਚ ਖੁਸ਼ ਰਹਿਣਾ ਤੇ ਮਿਹਨਤ ਕਰਨੀ ਤੇ ਕਿਰਤ ਕਰਨੀ ਤੇ ਉਦਮ ਕਰਨਾ, ਇਹਨੂੰ ਸੰਤੋਖ ਕਹਿੰਦੇ ਨੇ। ਨਾ ਲੋੜ ਹੈ ਨਾ ਮੋੜ ਹੈ, ਨਾ ਦੌੜ ਹੈ ਨਾ ਜੋੜ ਹੈ ਨਾ ਹੋੜ ਹੈ। ਇਹ ਚੀਜ਼ਾਂ, ਇਹਨੂੰ ਸੰਤੋਖ ਦਾ ਮਤਲਬ ਇਹ ਨਾ ਸਮਝਣਾ ਵੀ ਬੰਦਾ ਗਰੀਬੀ ਵੱਲ ਹੀ ਜਾਏ, ਕੁਝ ਕਰੇ ਨਾ, ਨਹੀਂ। ਸੰਤੋਖ ਦੇ ਅਰਥ ਕੀਤੇ ਨੇ ਵਿਦਵਾਨਾਂ ਦੇ ਵੀ ਜਿੰਨਾ ਮਿਲਿਆ ਉਹ ਬਹੁਤ ਹੈ, ਨਾ ਲੋੜ ਹੈ ਤੇ ਜੇ ਰੱਬ ਦਿੰਦਾ ਨਾ ਮੋੜ ਹੈ, ਮੋੜਨਾ ਵੀ ਨਹੀਂ ਵੀ ਅਸੀਂ ਹੱਥ ਨਹੀਂ ਲਾਉਣਾ ਮਾਇਆ ਨੂੰ। ਨਾ ਲੋੜ ਹੈ ਨਾ ਮੋੜ ਹੈ ਨਾ ਜੋੜ ਹੈ, ਤੇ ਫਿਰ ਜੋੜਨਾ ਨਹੀਂ, ਜੇ ਆ ਗਿਆ ਤੇ ਆਪਣੀ ਲੋੜ ਦੀ ਵਰਤੋਂ ਕਰਕੇ ਤੇ ਮਾੜਿਆਂ ਵਾਸਤੇ, ਗਰੀਬਾਂ ਵਾਸਤੇ ਸਹਾਇਤਾ ਕਰਨੀ। ਨਾ ਹੋੜ ਹੈ, ਹੋੜ ਦਾ ਮਤਲਬ ਹੈ ਮੁਕਾਬਲਾ ਨਹੀਂ ਕਰਨਾ ਮਾਇਆ ਵਾਸਤੇ, ਮਾਇਆ ਕਰਕੇ ਵੀ ਦੂਜੇ ਨੇ ਆਹ ਚੀਜ਼ ਕੰਮ ਕੀਤਾ ਤੇ ਮੈਂ ਕਰਨਾ, ਭਾਵੇਂ ਕਰਜ਼ਾ ਚੁੱਕਣਾ ਪਏ, ਇਹਨੂੰ ਵੀ ਕਹਿੰਦੇ ਲੋਭੀ ਹੋ ਜਾਏਗਾ, ਤ੍ਰਿਸ਼ਨਾਲੂ ਹੋ ਜਾਏਗਾ। ਇਸ ਲਈ ਸੰਤੋਖ ਜਿਹੜਾ ਸੀ ਨਾ, ਦੂਜਾ ਨਿਯਮ ਜਿਹੜਾ, ਥਾਲ ਵਿਚਿ ਤਿੰਨਿ ਵਸਤੂ ਪਈਓ ਸਤੁ ਸੰਤੋਖ ਤੇ ਇੱਕ ਵਿਚਾਰ, ਵਿਚਾਰੋ, ਵਿਚਾਰ ਕਰਨੀ। ਵਿਚਾਰ ਕਾਹਦੀ ਕਰਨੀ ਹੈ? ਗੁਰੂ ਕੀ ਬਾਣੀ ਦੀ ਵਿਚਾਰ ਆਪ ਕਰੋ, ਆਪ ਵੀ ਸੁਣੋ ਵੀ। ਤੇ ਅੱਜ ਅੱਜ ਕੱਲ੍ਹ ਸਾਰਾ ਕੁਝ ਪੋਥੀਆਂ ਆ ਗਈਆਂ ਨੇ, ਮੋਬਾਈਲ ਵਿੱਚ ਆ ਗਿਆ, ਗੁਰਬਾਣੀ ਦੇ ਸ਼ਬਦ ਤੁਸੀਂ ਖੋਲ੍ਹ ਕੇ ਆਪ ਪੜ੍ਹ ਸਕਦੇ ਹੋ। ਗੁਰਬਾਣੀ ਦੀ ਵਿਚਾਰ ਕਰੋ, ਗੁਰਬਾਣੀ ਤੁਹਾਡੇ ਵਰਤਮਾਨ ਵਾਸਤੇ ਗੱਲ ਕਹਿੰਦੀ ਹੈ। ਪਰਮਾਤਮਾ ਦੇ ਹੁਕਮ ਦੀ ਵਿਚਾਰ ਕਰਨੀ, ਜੋ ਵਾਹਿਗੁਰੂ ਕਰ ਰਿਹਾ ਹੈ, ਜੋ ਉਹਦੀ ਹੁਕਮ ਦੇ ਵਿੱਚ ਹੋ ਰਿਹਾ ਹੈ, ਉਹਦੇ ਨਾਲ ਸਹਿਮਤ ਹੋਣਾ। ਸਤ ਸੰਤੋਖ ਵਿਚਾਰੋ।